DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਮਸੰਦੀਪਾਲ। ਅੱਜ ਇੱਕ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਅਕਸਰ ਹੀ ਜਦੋਂ ਤੁਸੀਂ ਉਸ ਸ਼ਖਸ ਦਾ ਨਾਮ ਸੁਣਦੇ ਹੋ ਜਾਂ ਤਸਵੀਰ ਦੇਖੋਗੇ ਤਾਂ ਤੁਹਾਡੇ ਜ਼ਿਹਨ ਦੇ ਵਿੱਚ ਇੱਕ ਵੱਖਰੀ ਤਸਵੀਰ ਆਉਂਦੀ ਹੈ। ਕਮੈਂਟਾਂ ਦੇ ਵਿੱਚ ਕੀ ਕੁਝ ਕਿਹਾ ਜਾਂਦਾ ਲੋਕਾਂ ਦੇ ਵੱਲੋਂ, ਕਿਉਂਕਿ ਉਹ ਅਕਸਰ ਹੀ ਆਪਣੇ ਬਿਆਨਾਂ ਨੂੰ ਲੈ ਕੇ ਚਰਚਾਵਾਂ ਵਿੱਚ ਰਹਿੰਦੇ ਨੇ, ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਹਨਾਂ ਦੇ ਲਈ ਮੰਦੀ ਸ਼ਬਦਾਵਲੀ ਵੀ ਹੈ ਬੋਲੀ ਜਾਂਦੀ ਹੈ। ਤਾਂ ਮੇਰੇ ਨਾਲ ਅੱਜ ਮੌਜੂਦ ਰਹਿਣਗੇ Amit Arora. ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਮੇਰੇ ਨਾਲ ਗੱਡੀ 'ਚ ਇਸ ਵੇਲੇ ਮੌਜੂਦ ਨੇ Amit Arora. ਅੱਜ ਵੱਖਰੇ ਕਿਸਮ ਦੀ ਤਸਵੀਰ ਹੈ ਇਹਨਾਂ ਦੀ ਦੇਖਣ ਨੂੰ ਮਿਲੀ, ਕਿਉਂਕਿ ਬਹੁਤ ਲੰਬੇ ਅਰਸੇ ਤੋਂ ਬਾਅਦ ਅੱਜ ਅਸੀਂ ਇਹਨਾਂ ਨਾਲ ਮਿਲੇ ਹਾਂ ਤਾਂ ਇੰਟਰਵਿਊ ਕਰਨ ਦਾ ਦਿਲ ਕੀਤਾ ਹੈ, ਕਿਉਂਕਿ ਜਦੋਂ ਪਹਿਲਾਂ ਹੀ ਇੰਟਰਵਿਊ ਦੇ ਵਿੱਚ ਬੋਲਦੇ ਸੀ ਤਾਂ ਕੋੜੇ ਸ਼ਬਦ ਬੋਲਦੇ ਸੀ, ਗੱਲ ਕਰਨ ਨੂੰ ਜੀਅ ਨਹੀਂ ਸੀ ਕਰਦਾ। ਪਰ ਇੱਕ ਵੀਡੀਓ ਇਹਨਾਂ ਦੀ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਸ਼ਬਦ ਗਾ ਰਹੇ ਨੇ, ਤਾਂ ਗੱਲਬਾਤ ਕਰਾਂਗੇ। ਅਮਿਤ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਰਿਆਂ ਨਾਲੋਂ ਪਹਿਲਾਂ ਪੱਤਰਕਾਰ ਸਾਹਿਬ, ਜਿਹੜੇ ਕਿ ਇਹ ਪੰਜ ਸੱਤ ਅੱਠ ਦਿਨ ਹੁੰਦੇ ਨੇ, ਪਰਸੋਂ ਮੇਰਾ ਐਡਾ ਮਨ ਭਰ ਆਇਆ, ਐਡਾ ਮਨ ਭਰ ਆਇਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਅੱਖਾਂ ਦੇ ਵਿੱਚੋਂ ਹੰਝੂ ਗਿਰਨ ਲੱਗ ਗਏ ਜਦੋਂ ਸ਼ਬਦ ਚੱਲਿਆ।
ਹੂੰ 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 ਹੂੰ
ਸ਼ਬਦ ਚੱਲਿਆ ਤੇ ਆਤਮਾ ਥਰ ਥਰ ਆ ਗਈ, ਰੂੰ ਰੋਂਗਟੇ ਖੜੇ ਹੋ ਗਏ। ਦੇਖੋ, ਉਹ ਮੇਰੇ ਗੁਰੂ ਦੇ ਲਾਲ, ਉਹ ਮੇਰੇ ਗੁਰੂ ਦੇ ਲਾਲ ਬੱਚੇ ਛੋਟੇ ਛੋਟੇ ਸਾਹਿਬਜ਼ਾਦੇ, ਮਤਲਬ ਇੰਨਾ ਮਨ ਭਰਿਆ ਦੇਖ ਕੇ ਕਿ ਕਿੰਨੀ ਠੰਡ, ਕਿੰਨੀ ਠੰਡ, ਕਿੰਨੀ ਠੰਡ ਦੇ ਵਿੱਚ ਦੇਖੋ, ਮੈਂ ਕਹਿੰਦਾ ਉਹ ਜ਼ਾਲਮ ਸੀਗੇ, ਜ਼ਾਲਮ, ਉਹ ਜ਼ਾਲਮਾਂ ਨੇ ਉਹਨਾਂ ਦਾ ਆਤਮਾ ਵੀ ਨਹੀਂ ਕੰਬੀ, ਰੂਹ ਵੀ ਨਹੀਂ ਕੰਬੀ।
ਹੂੰ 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 ਹੂੰ
ਮੈਂ ਕਹਿੰਦਾ ਕਿ ਉਹ ਜ਼ਾਲਮਾਂ ਦੀ ਕਦੀ ਕਦੀ ਮੁਕਤੀ ਹੋਈ ਨਹੀਂ ਹੋਏਗੀ ਕਿ ਦੇਖੋ ਸਾਹਿਬਜ਼ਾਦੇ ਛੋਟੇ ਛੋਟੇ ਕਿੱਦਾਂ ਸਰਸਾ ਨਦੀ ਮਾਤਾ ਗੁਜਰ ਕੌਰ ਜੀ ਕਿੱਦਾਂ ਪਾਣੀ ਦੇ ਵਿੱਚੋਂ ਲੈ ਕੇ ਜਾ ਰਹੇ।
ਹੂੰ ਹੂੰ ਹੂੰ
ਮਤਲਬ ਦੇਖੋ ਅੱਜ ਨਗਰ ਕੀਰਤਨ ਚੱਲ ਰਹੇ ਸੀ, ਦੇਖ ਕੇ ਮਨ ਮੈਂ ਕਿਹਾ ਕਿਆ ਸਾਡਾ ਪਵਿੱਤਰ ਪੰਜਾਬ, ਪਵਿੱਤਰ ਪੰਜਾਬ ਦੀ ਧਰਤੀ ਔਰ ਮੇਰਾ ਸੋਹਣਾ ਰੰਗਲਾ ਪੰਜਾਬ।
ਹੂੰ ਹੂੰ
ਦੇਖੋ ਮੈਂ ਕਹਿੰਦਾ ਮਨ ਬਸ ਮੈਂ ਆਤਮਾ ਵੀ ਨਹੀਂ ਦੱਸ ਸਕਦਾ ਕਿ ਜਦੋਂ ਮੈਂ ਭਜਨ ਸੁਣਿਆ, ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਨੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਹੂੰ ਹੂੰ
ਦੇਖੋ ਆਤਮਾ ਰੂਹ, ਮੈਂ ਕਹਿੰਦਾ ਗੁਰੂ ਸਾਹਿਬ ਦੇ ਚਰਨਾਂ 'ਚ ਮੇਰੇ ਇਸ ਟਾਈਮ ਬਸ ਮੈਂ ਕਹਿੰਦਾ ਕਿ ਮੈਂ ਸੱਚਾਈ ਆਪਣੇ ਮੂੰਹ ਅੱਜ ਬਿਆਨ ਨਹੀਂ ਕਰ ਸਕਦਾ।
ਹੂੰ
ਅੱਖਾਂ ਮੇਰੀਆਂ ਨਮ ਹੋ ਗਈਆਂ, ਥਰ ਥਰ ਆ ਗਈਆਂ ਕਿ ਮੈਂ ਕਹਿੰਦਾ ਉਹ ਜ਼ਾਲਮ ਜਿਹੜੇ ਸੀਗੇ ਉਹਨਾਂ ਨੂੰ ਤਰਸ ਵੀ ਨਹੀਂ ਆਇਆ ਉਸ ਉਹਨਾਂ ਤੇ।
ਹੂੰ
ਪਰ ਅੱਜ ਦੇਖੋ ਹਰ ਜਗ੍ਹਾ ਜੈਕਾਰੇ, ਹਰ ਜਗ੍ਹਾ ਜੈਕਾਰੇ, ਹਰ ਜਗ੍ਹਾ ਦੇਖੋ ਅੱਜ ਲੰਗਰ ਹੀ ਲੰਗਰ, ਜੈਕਾਰੇ। ਇਹ ਹੈ ਮੇਰਾ ਪੰਜਾਬ ਰੰਗਲਾ, ਇਹ ਹੈ। ਦੇਖੋ ਕਈ ਲੋਕ ਮੈਨੂੰ ਸਮਝਦੇ ਸੀਗੇ ਗਲਤ ਵਿਚਾਰਧਾਰਾ, ਪਰ ਮੇਰੀ ਇੱਦਾਂ ਦੀ ਨਹੀਂ ਹੈਗੀ, ਠੀਕ ਹੈ ਜੀ। ਨੌ ਮਾਸ ਦੇ ਰਿਸ਼ਤੇ, ਇੱਕ ਚੀਜ਼, ਨੌ ਮਾਸ ਦੇ ਰਿਸ਼ਤੇ ਆ ਸਾਡੇ, ਅਸੀਂ ਇੱਕਾਂ ਤੇ ਇੱਕ ਹੀ ਰਵਾਂਗੇ। ਸਾਡੀ ਇਹ ਵਿਚਾਰਧਾਰਾ ਨਹੀਂ ਹੈਗੀ। ਮੇਰੀ ਵਿਚਾਰਧਾਰਾ ਸਿਰਫ ਇੱਕੋ ਹੀ ਤਰ੍ਹਾਂ ਗਲਤ ਹੁੰਦੀ ਹੈ, ਜੋ ਮੈਂ ਵਿਚਾਰਧਾਰਾ ਜਿਹੜੀ ਕਿ ਮੇਰੇ ਹਿੰਦੁਸਤਾਨ ਨੂੰ ਤੋੜਨ ਦੀ ਗੱਲ ਕਰਦਾ, ਪਰ ਮੈਂ ਅੱਜ ਉਸ ਮੁੱਦੇ ਤੇ ਗੱਲ ਨਹੀਂ ਕਰੂੰਗਾ, ਕਿਉਂਕਿ ਅੱਜ ਮੈਨੂੰ ਮੇਰਾ ਮਨ ਥਰਥਰਾ ਰਿਹਾ। ਮਤਲਬ ਮੇਰੀ ਭਜਨ ਸੁਣ ਕੇ, ਮਤਲਬ ਪਾਠ ਸੁਣ ਕੇ, ਮੈਂ ਉਸ ਦਿਨ ਆਪਣੀ ਆਪ ਬੀਤੀ ਦੱਸਦਾ ਕਿ ਗਿਆਰਾਂ ਵਜੇ ਜਦੋਂ ਮੈਂ ਭਜਨ ਸੁਣਿਆ, ਚਾਰ ਵਜੇ ਤੱਕ ਮੇਰਾ ਇਹ ਭਜਨ ਮਤਲਬ ਮੈਂ ਸੁਣੀ ਗਿਆ, ਚੱਲੀ ਗਿਆ ਕਿ ਇੰਨੀ ਮੇਰੇ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ, ਇੰਨੀ ਕਿਰਪਾ ਹੋਈ, ਔਰ ਸਭ ਤੇ ਗੁਰੂ ਸਾਹਿਬ ਦੀ ਕਿਰਪਾ ਇੱਦਾਂ ਹੀ ਬਣੀ ਰਹੇ ਜੀ।
ਅਮਿਤ ਜੀ, ਇੱਕ ਸ਼ਬਦ ਤੁਹਾਡਾ ਬਹੁਤ ਵਾਇਰਲ ਹੋ ਰਿਹਾ, ਸੁਣਾਓਗੇ?
ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਨੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਦੇਖੋ ਕਿਆ ਸ਼ਬਦ ਜਿਨ੍ਹਾਂ ਨੇ ਗਾਇਆ, ਮੈਂ ਕਹਿੰਦਾ ਜਿਨ੍ਹਾਂ ਨੇ ਸ਼ਬਦ ਇਹ ਕੀਤਾ, ਮੈਂ ਕਹਿੰਦਾ ਉਹ ਆਤਮਾ ਕਿੰਨੀ ਪਵਿੱਤਰ ਹੋਏਗੀ, ਕਿੰਨੀ ਪਵਿੱਤਰ ਆਤਮਾ ਹੋਏਗੀ। ਔਰ ਮੇਰਾ ਵੀ ਮਨ ਕਰਦਾ ਮੈਂ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਵਾਂ, ਮੈਂ ਵੀ ਜਾਵਾਂ, ਮੈਂ ਵੀ ਉੱਥੇ ਠੰਡੇ ਬੁਰਜ ਜਿਹੜੇ ਦੇਖੋ ਅੱਜ ਵੀ ਮੈਂ ਕਹਿੰਦਾ ਕਿ ਚਲੋ ਮੈਂ ਕਦੀ ਗਿਆ ਨਹੀਂ, ਪਰ ਮੇਰਾ ਅੱਜ ਮਨ ਕਰ ਰਿਹਾ ਜਾਣ ਤੇ ਬਹੁਤ ਜ਼ਿਆਦਾ। ਮੈਂ ਮਨ ਕਰ ਰਿਹਾ, ਮੈਂ ਪ੍ਰਸ਼ਾਸਨ ਦੇ ਅੱਗੇ ਅਪੀਲ ਵੀ ਲਾਈ, ਮੈਂ ਸਰਕਾਰ ਦੇ ਅੱਗੇ ਅਪੀਲ ਵੀ ਲਾਨਾ ਕਿ ਮੈਂ ਆਪਣੇ ਭਰਾਵਾਂ ਦੇ ਅੱਗੇ ਅਪੀਲ ਵੀ ਲਾਨਾ ਕਿ ਮੈਨੂੰ ਦਰਸ਼ਨ ਕਰਾਉਣ, ਮੈਨੂੰ ਲੈ ਚੱਲੋ ਫਤਿਹਗੜ੍ਹ ਸਾਹਿਬ, ਮੈਂ ਜਾਣਾ ਚਾਹੁੰਦਾ, ਕਿਉਂਕਿ ਮੇਰਾ ਬਹੁਤ ਮਨ ਕਰ ਰਿਹਾ, ਕਿਉਂਕਿ ਮੈਂ ਪੰਜਾਬ 'ਚ ਰਹਿੰਦਾ, ਪੰਜਾਬ ਦਾ ਵਾਸੀ ਹਾਂ, ਤੇ ਮੇਰਾ ਵੀ ਮੈਂ ਵੀ ਇਹ ਮੇਰਾ ਵੀ ਹੱਕ ਹੈ ਕਿ ਮੈਂ ਗੁਰੂਆਂ ਗੁਰੂ ਘਰ ਜਾ ਕੇ ਮੱਥਾ ਟੇਕਾਂ, ਆਪਣਾ ਸਿਰ ਝੁਕਾਵਾਂ ਗੁਰੂ ਘਰ ਜਾ ਕੇ, ਕਿਉਂਕਿ ਬਹੁਤ ਕੁਝ ਦਿੱਤਾ ਮੈਨੂੰ ਗੁਰੂ ਨੇ, ਬਹੁਤ ਕੁਝ ਦਿੱਤਾ ਮੇਰੇ ਗੁਰੂਆਂ ਨੇ, ਬਹੁਤ ਕੁਝ। ਅੱਜ ਕਿਰਪਾ ਵਰਸੀ ਹੋਈ ਹੈ, ਦੇਖੋ ਪੂਰੇ ਪੰਜਾਬ, ਪੂਰੇ ਹਿੰਦ, ਆਲ ਵਰਲਡ ਤੇ ਕਿਰਪਾ ਵਰਸੀ ਹੋਈ ਹੈ। ਔਰ ਦੇਖੋ ਮੈਂ ਇੱਕ ਚੀਜ਼ ਕਹਿੰਦਾ ਕਿ ਤੁਸੀਂ ਨਿਊਜ਼ੀਲੈਂਡ ਦਾ ਵਾਕਿਆ ਦੇਖੋ, ਮੈਂ ਥੋੜ੍ਹਾ ਜਿਹਾ ਉਹ ਗੋਰਿਆਂ ਨੂੰ ਵੀ ਸਮਝਾਉਣਾ ਚਾਹੁੰਦਾ, ਉਹ ਗੋਰੇ ਉਹ ਜਿਹੜੇ ਜਿਨ੍ਹਾਂ ਨੇ ਵੰਡ ਪਾਈ ਸੀ ਸਾਡੇ ਹਿੰਦੁਸਤਾਨ ਦੀ, ਉਹ ਗੋਰਿਆਂ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਤੁਸੀਂ ਸਹੀ ਕੰਮ ਨਹੀਂ ਕੀਤਾ, ਤੁਹਾਨੂੰ ਤੁਸੀਂ ਬਖਸ਼ਣ ਯੋਗ ਨਹੀਂ ਹੈਗੇ। ਤੁਸੀਂ ਜਿਹੜੇ ਹਿਸਾਬ ਨਾਲ ਨਗਰ ਕੀਰਤਨ ਤੁਸੀਂ ਇੱਦਾਂ ਰੋਕ ਕੇ ਸਾਨੂੰ ਕੀ ਦਿਖਾਉਣਾ ਚਾਹੁੰਦੇ ਹੋ? ਤੁਸੀਂ ਸਹੀ ਨਹੀਂ ਕੀਤਾ, ਤੁਸੀਂ ਮਹਾਪਾਪ ਚੱਕਿਆ ਗੋਰਿਆਂ ਨੇ। ਔਰ ਦੇਖੋ ਸਾਡੇ ਪੰਜਾਬ 'ਚ ਆਓ, ਸਾਡਾ ਭਾਈਚਾਰਾ ਦੇਖੋ, ਅਸੀਂ ਪੰਜਾਬ 'ਚ ਇੱਕੋ ਭਾਈਚਾਰੇ ਨਾਲ ਦੇਖੋ ਸਾਰੇ ਭਾਈਚਾਰੇ ਲੋਕ ਇੱਕੋ ਰਹਿੰਦੇ ਹਾਂ, ਹਿੰਦੂ, ਸਿੱਖ, ਮੁਸਲਿਮ, ਈਸਾਈ, ਹਮ ਹੈ ਭਾਈ ਭਾਈ। ਅਸੀਂ ਤੁਹਾਨੂੰ ਦੱਸਾਂਗੇ ਕਿ ਭਾਈਚਾਰਾ ਕੀ ਹੁੰਦਾ, ਗੋਰਿਆਂ ਨੂੰ ਅਸੀਂ ਸਮਝਾਵਾਂਗੇ ਭਾਈਚਾਰਾ ਕੀ ਹੁੰਦਾ। ਸਾਡੇ ਪੰਜਾਬ 'ਚ ਆਓ, ਅਸੀਂ ਇੱਕ ਹਾਂ, ਇੱਕ ਹੀ ਰਹਿੰਦੇ ਹਾਂ, ਅਸੀਂ ਇੱਕ ਹੀ ਹਾਂ। ਮਤਲਬ ਇਹ ਚੀਜ਼ ਦੇਖੋ ਗੁਰੂਆਂ ਨੇ ਸਾਨੂੰ ਇਹ ਚੀਜ਼ ਸਿਖਾਈ ਹੈ ਕਿ ਗੁਰੂ ਸਾਹਿਬ ਨੇ ਦੇਖੋ ਸਾਡੇ ਹਿੰਦੂ ਕੌਮ ਲਈ ਕੁਰਬਾਨੀ ਦਿੱਤੀ, ਸਾਡੇ ਹਿੰਦੂਆਂ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੇਖੋ ਆਪਣਾ ਸੀਸ ਤੱਕ ਵਾਰਤਾ, ਔਰ ਦੇਖੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਦੇਖੋ ਆਪਣਾ ਪਰਿਵਾਰ ਤੱਕ, ਸਰਬੰਸ ਦਾਨੀ ਆਵੇ, ਦੇਣਾ ਕੌਣ ਦਊਗਾ ਤੇਰਾ, ਕੋਈ ਦੇਣਾ ਨਹੀਂ ਦੇ ਸਕਦਾ ਗੁਰੂ ਸਾਹਿਬ ਦਾ ਕੋਈ, ਮੈਂ ਕਹਿੰਦਾ ਦੇਣਾ ਦੇ ਹੀ ਨਹੀਂ ਸਕਦਾ। ਮੈਂ ਕਹਿੰਦਾ ਦੇਖੋ, ਜੋ ਗੁਰੂ ਸਾਹਿਬ ਨੇ ਕਰਤਾ ਸਾਡੇ ਲਈ, ਮੈਂ ਕਹਿੰਦਾ ਨਤਮਸਤਕ ਹੁੰਦਾ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਹਮੇਸ਼ਾ। ਮੈਂ ਇੱਕੋ ਗੱਲ ਕਹਿਣਾ, ਇੱਕੋ ਗੱਲ ਕਹਿਣਾ ਕਿ ਆਪਣਾ ਆਸ਼ੀਰਵਾਦ ਹਮੇਸ਼ਾ ਮੇਰੇ ਤੇ ਬਣਾ ਕੇ ਰੱਖਿਓ ਜੀ।
ਅਮਿਤ ਜੀ, ਜਿਹੜੀਆਂ ਅੱਖਾਂ ਦੇ ਵਿੱਚ ਕਦੀ ਸਿੱਖਾਂ ਦੇ ਪ੍ਰਤੀ ਨਫ਼ਰਤ, ਗੁੱਸਾ, ਅੱਜ ਉਹੀ ਅੱਖਾਂ ਭਰ ਗਈਆਂ।
ਨਹੀਂ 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 ਨਹੀਂ, ਫਿਰ ਤੇ ਗਲਤ ਬੋਲਤਾ, ਗਲਤ ਬੋਲਤਾ, ਗਲਤ ਬੋਲਤਾ। ਸਿੱਖਾਂ ਦੇ ਪ੍ਰਤੀ ਨਹੀਂ, ਤੁਸੀਂ ਗਲਤ ਬੋਲਦਾ। ਸਿੱਖ ਮੇਰੇ ਭਰਾ, ਤੁਸੀਂ ਮੇਰੇ ਭਰਾ ਨਹੀਂ? ਤੁਸੀਂ ਮੇਰੇ ਭਰਾ ਹੋ ਨਾ, ਤੁਹਾਡਾ ਮੇਰਾ ਵਾਸਤਾ ਕਿੰਨਾ ਟਾਈਮ ਦਾ? ਤੁਸੀਂ ਸਿੱਖ ਜੋ, ਮੈਂ ਹਿੰਦੂ ਆ, ਤੁਹਾਡਾ ਨੌ ਮਾਹ ਦਾ ਰਿਸ਼ਤਾ, ਤੁਹਾਡਾ ਮੇਰਾ ਵਾਸਤਾ ਕਿੰਨਾ ਪੁਰਾਣਾ ਵਾ। ਗਲਤ ਨਹੀਂ, ਤੁਸੀਂ ਇਹ ਕਹੋ ਕਿ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਕੱਟੜਵਾਦ, ਜਿਹੜੇ ਜਾਣ ਕੇ ਪੈਸਾ ਇਕੱਠਾ ਕਰਦੇ ਆ ਸਾਡੇ ਭਾਈਚਾਰੇ ਨੂੰ ਤੋੜਨ ਲਈ, ਉਹਨਾਂ ਨੂੰ Amit Arora ਕਹਿੰਦਾ। ਮੈਂ ਉਹਨਾਂ ਨੂੰ ਅੱਜ ਵੀ ਕਹਿੰਦਾ ਔਰ ਕਹਿੰਦਾ ਰਹੂੰਗਾ, ਪਰ ਮੈਂ ਸਿੱਖ ਨਹੀਂ, ਸਿੱਖ ਮੇਰੇ ਹਿੰਦੂ ਸਿੱਖ ਨੌ ਮਾਹ ਦਾ ਰਿਸ਼ਤਾ ਹੈ, ਇੱਕ ਪਰਿਵਾਰ ਹੈ।
ਹਿਰਦਾ ਪਰਿਵਰਤਨ ਅਮਿਤ ਜੀ ਕਿਵੇਂ ਹੋਇਆ ਫਿਰ?
ਨਹੀਂ, ਇਹ ਮੈਂ ਕਹਿੰਦਾ ਕਿ ਇਹ ਦਸ ਦਿਨ ਤੇ ਸਮਝ ਲਓ ਕਿ ਅੱਜ ਜਿਹੜੇ ਮੈਂ ਕਹਿੰਦਾ ਕੋਈ ਵੀ ਕੋਈ ਖੁਸ਼ੀ ਦਾ ਪ੍ਰੋਗਰਾਮ ਇਹ ਦਸ ਦਿਨਾਂ 'ਚ ਬਿਲਕੁਲ ਨਹੀਂ ਕਰਨਾ ਚਾਹੀਦਾ। ਕੋਈ ਵੀ ਮੇਰੇ ਘਰ ਵੀ ਕੋਈ ਪ੍ਰੋਗਰਾਮ ਸੀਗੇ, ਮੇਰੇ ਘਰ ਦੇ ਵਿੱਚ ਖੁਦ, ਮੈਂ ਆਪਣੇ ਘਰ ਦੇ ਵਿੱਚ ਖੁਦ ਪ੍ਰੋਗਰਾਮ ਕੈਂਸਲ ਕੀਤੇ। ਮੈਂ ਆਪਣੇ ਮੁੰਡੇ ਦਾ ਰਿਸ਼ਤਾ ਕਰਨਾ ਸੀਗਾ ਇਹ ਦਸ ਦਿਨ, ਮੈਂ ਕਹਿੰਦਾ ਮੈਂ ਦਸ ਦਿਨ ਕੋਈ ਪ੍ਰੋਗਰਾਮ ਨਹੀਂ ਕਰਨਾ।
ਕੈਂਸਲ ਕਰਤਾ।
ਮੈਂ ਕੁੜੀ ਵਾਲਿਆਂ ਨੂੰ ਸਪੈਸ਼ਲ ਇਹ ਸਮਝਾਇਆ, ਮੈਂ ਕਿਹਾ ਭਾਈ ਸਾਹਿਬ ਮੈਂ ਹੱਥ ਜੋੜਦਾ ਕਿ ਮੇਰੇ ਗੁਰੂ ਸਾਹਿਬ ਨੇ ਬਹੁਤ ਕੁਰਬਾਨੀਆਂ ਦਿੱਤੀਆਂ, ਮੇਰੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ, ਤੇ ਮੈਂ ਹਜੇ ਦਸ ਦਿਨ ਆਪਣੇ ਘਰ ਕੋਈ ਇਹੋ ਜਿਹੀ ਖੁਸ਼ੀ ਨਹੀਂ ਕਰਨੀ, ਕੁਛ ਨਹੀਂ ਇਹੋ ਜਿਹਾ ਕੰਮ ਕਰਨਾ ਕਿ ਜਿਹਦੇ ਨਾਲ ਮੇਰਾ ਮਨ, ਮੈਂ ਕਿਹਾ ਆਪਾਂ ਉਹ ਦਿਨ ਹੈ, ਤੁਸੀਂ ਵੀ ਯਾਦ ਕਰੋ, ਅਸੀਂ ਵੀ ਯਾਦ ਕਰੀਏ ਔਰ ਦੁਨੀਆ ਨੂੰ ਵੀ ਕਹੀਏ ਕਿ ਦੇਖੋ ਕਿ ਛੋਟੇ ਛੋਟੇ ਸਾਹਿਬਜ਼ਾਦੇ ਕਿੱਦਾਂ ਦੇਖੋ ਆ ਸ਼ਹੀਦੀ, ਠੰਡੇ ਠੰਡੇ ਬੁਰਜ, ਇੱਥੇ ਪੰਜ ਮਿੰਟ ਤੁਸੀਂ ਲਾ ਲਓ ਬਹਿ ਨਹੀਂ ਹੁੰਦਾ, ਦੋ ਮਿੰਟ ਇੰਨੀਆਂ ਠੰਡੀਆਂ ਹਵਾਵਾਂ, ਮਾਤਾ ਗੁਜਰ ਕੌਰ ਦੇਖੋ ਕਿੱਦਾਂ ਆਪਣੇ ਲਾਲਾ ਨੂੰ ਨਾਲ ਲੈ ਕੇ ਉੱਥੇ ਬਹਿ ਨਹੀਂ ਹੁੰਦਾ, ਕਿੱਦਾਂ ਦੇਖੋ ਮਨ। ਪਰ ਮੈਂ ਉਹ ਪਰਮ ਪਿਤਾ ਪਰਮਾਤਮਾ ਪਰਮੇਸ਼ਵਰ ਰੱਬ ਪਰਮਾਤਮਾ ਸੀ, ਠੀਕ ਹੈ ਜੀ। ਅੱਜ ਉਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਦੇਖੋ ਪੰਜਾਬ ਦੀ ਧਰਤੀ ਤੇ ਜੀ ਰਹੇ ਹਾਂ। ਦੇਖੋ ਜਿਨ੍ਹਾਂ ਨੇ ਸਾਰਾ ਕੁਛ ਹੀ ਵਾਰਤਾ ਸਾਡੇ ਸਾਡੀ ਕੌਮ ਪਿੱਛੇ, ਮਿੰਟ ਲਾਇਆ, ਪਿਤਾ ਜੀ ਨੂੰ ਕਹਿਤਾ, ਛੋਟੀ ਜਿਹੀ ਉਮਰ ਦੇ ਵਿੱਚ ਸੀਗੇ, ਪਿਤਾ ਜੀ ਨੂੰ ਕਹਿਤਾ ਕਿ ਇਸ ਤੋਂ ਇਸ ਤੋਂ ਤੁਹਾਡੇ ਤੋਂ ਵੱਡਾ ਕੌਣ ਹੋਏਗਾ। ਦੇਖੋ ਕਿੰਨਾ ਵੱਡਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿੰਨਾ ਵੱਡਾ ਬੋਲਿਆ ਕਿ ਆਪਣੇ ਪਿਤਾ ਜੀ ਨੂੰ ਛੋਟੀ ਜਿਹੀ ਉਮਰ ਦੇ ਵਿੱਚ ਕਿ ਤੁਹਾਡੇ ਤੋਂ ਵੱਡਾ ਹੋਰ ਕੌਣ ਕੌਣ ਹੋਊਗਾ।
ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕੌਣ ਹੈ? ਬਾਰਾਂ ਸਾਲ ਦੀ ਉਮਰ 'ਚ ਮਹਾਂਪੁਰਸ਼ ਕੌਣ ਹੋਊਗਾ?
ਕੋਈ ਕਹਿ ਸਕਦਾ ਜੀ? ਕੋਈ ਆਪਣੇ ਬੱਚਿਆਂ ਨੂੰ ਕਹਿ ਸਕਦਾ? ਕੋਈ ਪਿਤਾ ਜੀ ਨੂੰ ਕਹਿ ਸਕਦਾ?
ਬਹੁਤ ਔਖਾ।
ਬਹੁਤ ਔਖਾ ਹੈ। ਪਰ ਮੈਂ ਕਹਿੰਦਾ ਕਿ ਅੱਜ ਜੋ ਵੀ ਹੈ ਕਿਰਪਾ ਹੈ ਪੂਰੇ ਹਿੰਦੁਸਤਾਨ ਤੇ ਪੰਜਾਬ ਤੇ, ਸਿਰਫ ਇਹੀ ਕਿਰਪਾ ਹੈ।
ਅਮਿਤ ਜੀ, ਤੁਹਾਡੇ ਬਹੁਤ ਸਾਰੇ ਇੰਟਰਵਿਊ ਹੁੰਦੇ, ਸੋਸ਼ਲ ਮੀਡੀਆ ਤੁਸੀਂ ਕਾਫੀ ਜ਼ਿਆਦਾ ਐਕਟਿਵ ਰਹਿੰਦੇ ਹੋ। ਜਦੋਂ ਤੁਸੀਂ ਕੋਈ ਵੀ ਪੋਸਟ ਕਰਦੇ ਹੋ ਜਾਂ ਕੋਈ ਵੀ ਇੰਟਰਵਿਊ ਤੁਹਾਡਾ ਵਾਇਰਲ ਹੁੰਦਾ, ਥੱਲੇ ਕਮੈਂਟਾਂ ਦੀ ਝੜੀ ਲੱਗੀ ਹੁੰਦੀ ਸੀ, ਤੁਸੀਂ ਵੀ ਪੜ੍ਹਦੇ ਹੋਣੇ ਹੋ। ਪਹਿਲਾਂ ਦੇ ਕਮੈਂਟ ਔਰ ਜਿਹੜਾ ਅੱਜ ਤੁਸੀਂ ਸ਼ਬਦ ਬੋਲੇ ਆ, ਇਹਨਾਂ ਵਿੱਚ ਜਿਹੜੇ ਕਮੈਂਟ ਆਏ, ਉਹ ਫਰਕ ਕੀ ਦੇਖਦੇ ਹੋ?
ਮੇਰੀ ਗੱਲ ਸੁਣੋ ਜੀ, ਮੈਂ ਤਾਂ ਸਪਸ਼ਟ ਜੀ ਸਿੱਧੀ ਜੀ ਗੱਲ ਕਹਿੰਦਾ ਜੀ, ਆਤਮਾ ਸੱਚੀ, ਰੂਹ ਸੱਚੀ ਹੋਣੀ ਚਾਹੀਦੀ ਇਨਸਾਨ ਦੀ, ਠੀਕ ਹੈ ਜੀ, ਧਰਮ ਪ੍ਰਤੀ ਸੱਚੇ। ਮੈਂ ਤੇ ਇੱਕੋ ਚੀਜ਼ ਕਹਿੰਦਾ, ਜਿੰਨਾ ਮੈਂ ਮੰਦਰ ਜਾਂਦਾ ਉਨਾ ਹੀ ਮੈਂ ਗੁਰੂ ਘਰ ਮੱਥਾ ਟੇਕਦਾ।
ਠੀਕ ਹੈ ਜੀ। ਦੇਖੋ, ਸਭ ਕੁਝ ਵਿੱਚ ਹੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਜੀ ਨੇ ਗੱਲ ਕਹੀ ਸੀ ਕਿ ਸਭ ਕੁਝ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਸਭ ਕੁਝ। ਤੇ ਇਨਸਾਨ ਨਾ ਮੰਨੇ ਫਿਰ ਉਹ ਇਨਸਾਨ ਮੂਰਖ ਹੈ ਨਾ। ਮੇਰਾ ਵੀ ਦਿਲ ਕਰਦਾ, ਮੈਂ ਤੁਸੀਂ ਮੈਨੂੰ ਕਿਹਾ ਫਤਿਹਗੜ੍ਹ ਸਾਹਿਬ ਜਾਓਗੇ, ਮੈਂ ਬਿਲਕੁਲ, ਮੇਰਾ ਮਨ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਵੀ ਕਿਹਾ ਵਾ, ਮੈਂ ਆਪਣੇ ਸਾਰੇ ਭਾਈਚਾਰੇ ਨੂੰ ਵੀ ਕਹਿੰਦਾ ਵਾਂ ਕਿ ਮੈਂ ਅਪੀਲ ਕਰਦਾ ਤੁਹਾਡੇ ਚੈਨਲ ਰਾਹੀਂ, ਜਿਹੜੀ ਦੁਨੀਆ ਤੁਹਾਡੇ ਚੈਨਲ ਦੇਖੇਗੀ ਮੈਨੂੰ, ਜਿਹੜਾ ਇਹਨਾਂ ਮੈਨੂੰ ਪਿਆਰ ਵੀ ਕਰਦੀ ਹੈ, ਕਿ ਬਿਲਕੁਲ ਮੇਰਾ ਬਹੁਤ ਮਨ ਕਰ ਰਿਹਾ ਤੇ ਮੇਰਾ ਇੰਨਾ ਦਿਲ ਕਰ ਰਿਹਾ ਮੈਂ ਕਹਿ ਨਹੀਂ ਸਕਦਾ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਮੈਨੂੰ ਰੋਕਦੇ ਕਿਉਂ ਹੈ। ਮੈਂ ਜਾਣਾ ਚਾਹੁੰਦਾ ਵਾਂ, ਮੈਂ ਆਪਣਾ ਸ਼ੀਸ਼ ਝੁਕਾਉਣਾ ਚਾਹੁੰਦਾ, ਸ਼ੀਸ਼ ਉੱਥੇ ਮੈਂ ਝੁਕਾਉਣਾ ਚਾਹੁੰਦਾ ਕਿ ਦੇਖੋ ਜੀ ਅੱਜ ਜੋ ਕੁਝ ਵੀ ਹੈ Amit Arora, ਅੱਜ ਸਿਰਫ ਗੁਰੂਆਂ ਦੀ ਬਦੌਲਤ ਹੈ। ਮੈਂ ਇਹ ਚੀਜ਼ ਕਹਿਣਾ
ਜਿਹੜੀ ਹੁਣ ਤੁਹਾਡੀ ਵੀਡੀਓ ਵਾਇਰਲ ਹੋਈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਥੱਲੇ ਕਮੈਂਟ ਆਏ, ਦੇਖ ਕੇ ਖੁਸ਼ੀ ਹੋਈ ਮਨ ਨੂੰ ਵੀ ਯਾਰ ਲੋਕਾਂ ਨੇ ਤੁਹਾਨੂੰ ਵੀ ਐਪਰੀਸ਼ੀਏਟ ਕੀਤਾ, ਨਹੀਂ ਤਾਂ ਕਮੈਂਟਾਂ ਦੇ ਵਿੱਚ ਪਹਿਲਾਂ ਕੀ ਸੀਗਾ।
ਮੈਂ ਕਹਿੰਦਾ ਵਾਹਿਗੁਰੂ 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 ਵਾਹਿਗੁਰੂ, ਕਿਰਪਾ ਹੋਈ, ਕਿਰਪਾ ਹੋਈ ਔਰ ਆਨੰਦ। ਮੈਂ ਇੱਕੋ ਜੀ ਕਹਿੰਦਾ, ਸ਼੍ਰੀ ਗਾਏ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਨੰਦ ਲੋ ਆਨੰਦ ਪਰਮਾਤਮਾ ਦੇ ਨਾਮ ਦਾ, ਕਿਸੇ 'ਚ ਕੋਈ ਫਰਕ ਨਹੀਂ। ਸਾਡਾ ਭਾਈਚਾਰੇ ਸਾਰੇ ਅਸੀਂ ਇੱਕ ਹਾਂ ਔਰ ਇੱਕ ਹੀ ਰਵਾਂਗੇ। ਸਾਨੂੰ ਤੋੜਨ ਦੀ ਕੋਸ਼ਿਸ਼ ਨਾ ਕਰੋ। ਜਿਹੜੇ ਸ਼ਰਾਰਤੀ ਅਨਸਰ ਸਾਨੂੰ ਤੋੜਨ ਦੀ ਕੋਸ਼ਿਸ਼ ਕਰਦੇ ਪਏ ਆ, ਉਹਨਾਂ ਨੂੰ ਚੇਤਾਵਨੀ ਹੈ ਕਿ ਸਾਨੂੰ ਤੋੜਨ ਦੀ ਕੋਸ਼ਿਸ਼ ਨਾ ਕਰੋ। ਸਾਡਾ ਭਾਈਚਾਰਾ ਇੱਕ ਹੈ ਔਰ ਅਸੀਂ ਇੱਕ ਹੀ ਰਵਾਂਗੇ।
ਅਮਿਤ ਜੀ, ਜਦੋਂ ਹੁਣ ਯਾਰਾਂ ਦੋਸਤਾਂ ਨੂੰ ਮਿਲਦੇ ਹੋਵੋਗੇ, ਸੱਜਣਾ ਮਿੱਤਰਾਂ ਨੂੰ, ਪਰਿਵਾਰ 'ਚ ਵਿਚਰਦੇ ਹੋ ਜਾਂ ਕਿਤੇ ਜਾਂਦੇ ਆਉਂਦੇ ਹੋ, ਲੋਕਾਂ ਨੇ ਤੁਹਾਡੀ ਵੀਡੀਓ ਦੇਖੀ ਹੋਊ, ਤੁਹਾਡੀ ਫੈਨ ਫੋਲੋਇੰਗ ਕਾਫੀ ਹੈਗੀ ਹੈ ਸੋਸ਼ਲ ਮੀਡੀਆ ਤੇ ਅਸੀਂ ਵੀ ਦੇਖਿਆ, ਤਾਂ ਲੋਕ ਕੀ ਕਹਿੰਦੇ ਨੇ ਦੇਖ ਕੇ ਤੁਹਾਨੂੰ ਵੀ ਅਮਿਤ ਵੀ ਇਹ ਚੇਂਜ ਕਿਵੇਂ ਆਇਆ?
ਨਹੀਂ, ਮਤਲਬ ਇਹ ਦਸ ਦਿਨ ਤੇ ਤੁਸੀਂ ਦੇਖੋ ਕਿ ਮੈਂ ਆਪਣੇ ਘਰ ਪ੍ਰੋਗਰਾਮ ਵੀ ਨਹੀਂ ਹੋਣ ਦਿੱਤਾ। ਤੁਹਾਨੂੰ ਮੈਂ ਇੱਕ ਚੀਜ਼ ਦੱਸੀ ਚੈਨਲ ਤੇ, ਤੁਹਾਨੂੰ ਪਤਾ ਤਾਂ ਨਹੀਂ ਸੀਗਾ।
ਨਹੀਂ,
ਮੈਂ ਆਪਣੇ ਮੁੰਡੇ ਦਾ ਮੰਗਣੀ ਕਰਨੀ ਸੀ, ਮੈਂ ਨਹੀਂ ਹੋਣ ਦਿੱਤੀ।
ਬਹੁਤ ਵਧੀਆ ਗੱਲ ਹੈ।
ਮੈਂ ਕੁੜੀ ਦਾ ਰਿਸ਼ਤਾ ਲੈ ਕੇ ਆਇਆ ਸੀ, ਮੈਂ ਕਿਹਾ ਹੱਥ ਜੋੜ ਤੇ ਮੈਂ ਕਿਹਾ ਜੀ, ਮੈਂ ਕਿਹਾ ਗੁਰੂ ਸਾਹਿਬ ਦੇ ਦਿਨ ਚੱਲਦੇ ਪਏ ਆ, ਮੈਂ ਨਹੀਂ ਕਰ ਸਕਦਾ ਆਪਣੇ ਘਰ ਕੁਛ।
ਦੇਖੋ ਅਮਿਤ ਜੀ, ਜੇਕਰ ਸਮਝਿਆ ਜਾਵੇ ਨਾ ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਨਾਤਨ ਦੀ ਨੀਂਹ ਹੈ ਜੇ ਸਮਝੀਏ ਤਾਂ, ਕਿਉਂਕਿ ਉਹਨਾਂ ਨੇ ਸਿੱਖ ਕੌਮ ਲਈ ਨਹੀਂ ਬਲਕਿ ਸਾਰੀਆਂ ਜਿੰਨੇ ਵੀ ਮਨੁੱਖਤਾ ਦੇ ਲਈ ਉਹਨਾਂ ਨੇ ਬਲੀਦਾਨ ਦਿੱਤੇ ਸੀਗੇ।
ਮੈਂ ਸਮਝਿਆ ਨਹੀਂ ਸਾਡੇ ਮੇਰੇ ਗੱਲ। ਹਾਂ, ਬਸ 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 ਬਸ। ਇਹ ਤੁਸੀਂ ਮੈਂ ਇੱਕ ਤੁਹਾਨੂੰ ਮੈਂ ਸਪਸ਼ਟ ਹੀ ਚੀਜ਼ ਹੀ ਦੱਸਤੀ ਕਿ ਦੇਖੋ ਗਿਆਰਾਂ ਬਾਰਾਂ ਸਾਲ ਦੀ ਉਮਰ ਦੇ ਪਿਤਾ ਜੀ ਨੂੰ ਕਹਿਣਾ, ਉਸ ਤੋਂ ਬਾਅਦ ਛੋਟੇ ਛੋਟੇ ਲਾਲ, ਥੋੜ੍ਹੇ ਥੋੜ੍ਹੇ ਛੋਟੇ ਛੋਟੇ ਬੱਚੇ, ਮਤਲਬ ਤੁਸੀਂ ਹਿਸਾਬ ਲਓ ਕਿ ਕਿੰਨਾ, ਮੈਂ ਕਹਿੰਦਾ ਕਿ ਉਸ ਤੋਂ ਉੱਪਰ ਤੇ ਪਵਿੱਤਰ ਆਤਮਾ ਹੋ ਹੀ ਨਹੀਂ ਸਕਦੀ। ਠੀਕ ਹੈ ਨਾ ਜੀ। ਸੋ ਰੱਬ ਸੀ, ਪਰਮਾਤਮਾ ਸੀ, ਰੱਬ ਸੀ, ਪਰਮਾਤਮਾ ਸੀ। ਤੇ ਤੇ ਸਾਡੇ ਇਨਸਾਨ ਪਾਪੀ ਵਰ ਪਾਪੀਆਂ ਇਨਸਾਨ ਨੂੰ ਸਮਝਣਾ ਚਾਹੀਦਾ ਕਿ ਸਾਡੀ ਜਿਹੜੀ ਰੂਹਾਂ ਹੈ, ਸਾਨੂੰ ਸਮਝਣਾ ਚਾਹੀਦਾ ਕਿ ਮੈਂ ਜਦੋਂ ਸ਼ਬਦ ਸੁਣਿਆ, ਮੈਂ ਤਿੰਨ ਚਾਰ ਵਜੇ ਤੱਕ ਸ਼ਬਦ ਸੁਣਦਾ ਰਿਹਾ ਤੇ ਅੱਜ ਮੈਂ ਉਹੀ ਚੈਨਲ ਤੇ ਬੋਲਿਆ, ਤੁਹਾਡੇ ਚੈਨਲ ਤੇ ਹੀ ਬੋਲਿਆ ਕਿ ਵਾਕਈ ਹੀ ਆਨੰਦ ਆਇਆ ਸ਼ਬਦ ਸੁਣ ਕੇ। ਤੇ ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ ਕਿ ਜਿਹੜੇ ਵੀ ਮੇਰੇ ਭਰਾ ਮੈਨੂੰ ਸਪੋਰਟ ਕਰਨ ਕਿ ਮੈਨੂੰ ਗੁਰੂ ਘਰ ਸ਼੍ਰੀ ਫਤਿਹ ਫਤਿਹਗੜ੍ਹ ਸਾਹਿਬ ਜਾ ਕੇ ਮੈਨੂੰ ਮੱਥਾ ਟਿਕਾਣ, ਮੈਂ ਸਾਰੇ ਪੰਜਾਬ ਦੇ ਭਰਾਵਾਂ ਨੂੰ, ਮੈਂ ਭਰਾਵਾਂ ਦੀ ਸਪੋਰਟ ਚਾਹੁੰਦਾ ਕਿ ਮੈਨੂੰ ਮੱਥਾ ਟਿਕਾਣ ਉੱਥੇ ਜਾ ਕੇ, ਮੇਰੇ ਮੇਰੇ ਹੱਕ ਦੇ ਵਿੱਚ ਖੜਨ, ਮੈਨੂੰ ਕਹਿਣ ਕਿ ਅਮਿਤ ਜੀ ਆਪਾਂ ਤੁਹਾਡੇ ਨਾਲ ਤੁਹਾਨੂੰ ਮੱਥਾ ਟਿਕਾਵਾਂਗੇ, ਔਰ ਮੈਂ ਨਤਮਸਤਕ ਹੋਣਾ ਚਾਹੁੰਦਾ ਉੱਥੇ ਜੀ।
ਇੱਕ ਅਮਿਤ ਜੀ, ਮੇਰਾ ਸਵਾਲ ਇਹ ਸੀ, ਜਦੋਂ ਹੁਣ ਯਾਰਾਂ ਦੋਸਤਾਂ 'ਚ ਵਿਚਰਦੇ ਹੋ ਤਾਂ ਯਾਰ ਦੋਸਤ ਕਿਹੜੀ ਨਿਗਾਹ ਨਾਲ ਦੇਖਦੇ ਔਰ ਕੀ ਕਹਿੰਦੇ ਨੇ ਯਾਰ ਵੀ ਅਮਿਤ ਵੱਖਰੀ ਹੀ ਲੁੱਕ 'ਚ ਆ ਗਿਆ?
ਭਾਈਚਾਰਾ ਨਹੀਂ ਨਹੀਂ ਭਾਈਚਾਰਾ ਪਿਆਰ ਸਾਡਾ ਹੈਗਾ ਜੀ, ਤੁਹਾਡੇ ਨਾਲ ਮੇਰਾ ਭਾਈਚਾਰਾ ਸਭ ਨਾਲ ਪਿਆਰ ਹੈ। ਭਾਈਚਾਰਾ ਲੋਕ ਇੱਕ ਅਲੱਗ ਚੀਜ਼ ਹੈ, ਮੇਰੀ ਆਸਥਾ ਇੱਕ ਅਲੱਗ ਚੀਜ਼ ਹੈ। ਮੈਂ ਸਨਾਤਨੀ ਹਾਂ, ਮੈਂ ਹਿੰਦੂ ਹਾਂ, ਮੇਰੀ ਆਸਥਾ ਇੱਕ ਤੇ ਮੇਰੀ ਆਸਥਾ ਇੱਕ ਅਲੱਗ ਚੀਜ਼ ਹੈ। ਮੇਰੇ ਸਾਡੇ ਪਿੱਛੇ ਉਹਨਾਂ ਨੇ ਪਰਿਵਾਰ ਵਾਰਤੇ ਤੇ ਅਸੀਂ ਦਸ ਦਿਨ ਨਹੀਂ ਕੱਢ ਸਕਦੇ। ਸਾਡੇ ਪਿੱਛੇ ਆਪਣਾ ਸਰਬੰਸ ਸਾਰਾ ਪਰਿਵਾਰ ਵਾਰਤਾ ਤੇ ਅਸੀਂ ਮੂਰਖ ਹੋਵਾਂਗੇ ਜੇ ਅਸੀਂ ਇਹੋ ਜਿਹੇ ਦਸ ਦਿਨ, ਜੇ ਅਸੀਂ ਦਸ ਦਿਨ ਆਪਣਾ, ਮੈਂ ਕਹਿੰਦਾ ਕਿ ਇਹ ਦਸ ਦਿਨ ਕੋਈ ਫੰਕਸ਼ਨ ਪਾਰਟੀ ਜਾਂ ਕੋਈ ਰੈਸਟੋਰੈਂਟ 'ਚ ਨਹੀਂ ਖਾਣਾ ਚਾਹੀਦਾ, ਕਿੱਥੇ ਵੀ ਨਹੀਂ ਜਾਣਾ ਚਾਹੀਦਾ, ਨਾ ਕੋਈ ਫੰਕਸ਼ਨ ਜਾਣਾ ਚਾਹੀਦਾ, ਨਾ ਕੋਈ ਪਾਰਟੀ ਜਾਣਾ ਚਾਹੀਦਾ, ਕਿੱਥੇ ਵੀ ਨਹੀਂ ਖਾਣਾ ਪੀਣਾ ਚਾਹੀਦਾ। ਜੋ ਮਿਲੇ ਗੁਰੂ ਘਰ ਦਾ ਲੰਗਰ, ਦਾਲ ਫੁਲਕਾ, ਉਹ ਛਕਣਾ ਚਾਹੀਦਾ ਬਸ। ਠੀਕ ਹੈ ਜੀ। ਮੈਂ ਇਹੀ ਚੀਜ਼ ਚਾਹੁੰਦਾ ਕਿ ਸਭ ਨੂੰ, ਮੈਂ ਪੰਜਾਬ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਜਿਹੜੇ ਵਰਲਡ ਵਾਸੀਆਂ ਨੂੰ, ਮੈਂ ਉਹਨਾਂ ਨੂੰ ਕਹਿੰਦਾ ਕਿ ਆਪਣੇ ਦਸ ਦਿਨ ਨੇ ਬਿਲਕੁਲ, ਮੈਂ ਕਹਿੰਦਾ ਗੁਰੂ ਸਾਹਿਬ ਦੇ ਉੱਪਰ ਬਿਲਕੁਲ ਗੁਰੂ ਸਾਹਿਬ ਜੈਕਾਰਾ, ਗੁਰੂ ਸਾਹਿਬ ਦਾ ਜੈਕਾਰਾ ਲਗਾਓ ਤੇ ਗੁਰੂ ਸਾਹਿਬ ਨੂੰ ਆਪਣਾ, ਗੁਰੂ ਸਾਹਿਬ ਤੋਂ ਆਸ਼ੀਰਵਾਦ ਲਓ ਬਸ। ਮੈਂ ਤਾਂ ਇਹੀ ਚੀਜ਼ ਕਹਿੰਦਾ ਜੀ।
ਮਨ ਨੂੰ ਸੰਤੁਸ਼ਟੀ ਹੁੰਦੀ ਹੈ, ਸ਼ਾਂਤੀ ਮਿਲਦੀ ਹੈ ਜਦੋਂ ਪਾਠ ਸੁਣਦੇ ਹੋ, ਗੁਰਬਾਣੀ ਸੁਣਦੇ ਹੋ।
ਮੈਂ ਕਹਿੰਦਾ ਆਨੰਦ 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 ਆਨੰਦ, ਇੰਨਾ ਆਨੰਦ ਮਿਲਦਾ, ਇੰਨਾ ਆਨੰਦ ਮਿਲਦਾ, ਮੈਂ ਤੁਹਾਨੂੰ ਖੁਦ ਦੱਸ ਨਹੀਂ ਸਕਦਾ ਕਿ ਦਸ ਵਜੇ ਸ਼ਬਦ ਸ਼ੁਰੂ ਹੋਏ ਤੇ ਚਾਰ ਵਜੇ ਤੱਕ ਮੇਰੇ ਸਵੇਰੇ ਸ਼ਬਦ ਚੱਲਦੇ ਰਹੇ ਤੇ ਰੂਹ ਦੇ ਵਿੱਚ, ਇਹ ਰੂਹਾਂ ਦੇ ਵਿੱਚ, ਮੇਰੇ ਕੰਨਾਂ ਦੇ ਵਿੱਚ ਸ਼ਬਦ ਚੱਲਦੇ ਰਹੇ ਔਰ ਇੰਨਾ ਆਨੰਦ ਮਾਨਿਆ, ਇੰਨਾ ਆਨੰਦ ਮਾਨਿਆ, ਇੰਨਾ ਆਨੰਦ ਮਾਨਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹ ਕਿਰਪਾ ਹੋਈ ਹੈ, ਕਿਰਪਾ, ਇਹੀ ਕਿਰਪਾ Amit Arora ਜਾਣ ਚਾਹੁੰਦਾ ਸੀ ਔਰ ਬਹੁਤ ਕਿਰਪਾ ਵਰਸੀ ਹੈ। ਮੈਂ ਕਹਿੰਦਾ ਬਹੁਤ ਵੈਸੇ ਮੈਂ ਇਹੀ ਪੰਜਾਬ ਵਾਸੀਆਂ ਨੂੰ ਕਹਿੰਦਾ, ਆਪਣੇ ਜਿੰਨੇ ਵੀ ਭਾਰਤ ਵਾਸੀ ਹੈਗੇ ਉਹਨਾਂ ਨੂੰ ਕਹਿੰਦਾ ਕਿ ਮੈਂ ਨਤਮਸਤਕ ਹੋਣਾ ਚਾਹੁੰਦਾ, ਬਿਲਕੁਲ ਮੇਰੀ ਸਪੋਰਟ ਕਰੋ, ਮੇਰੇ ਨਾਲ ਚੱਲੋ, ਮੈਂ ਤੁਹਾਡੇ ਨਾਲ ਜਾ ਕੇ ਮੈਂ ਇਹੀ ਅਪੀਲ ਕਰਨ ਆਇਆ ਸੀਗਾ, ਮੈਂ ਇਹੀ ਗੱਲ ਕਰਨ ਆਇਆ ਸੀ।
ਪ੍ਰਸ਼ਾਸਨ ਤੋਂ ਤੁਸੀਂ ਅਪੀਲ ਕੀਤੀ ਹੈ ਵੀ ਮੈਂ ਦਰਸ਼ਨ ਕਰਨੇ ਆ?
ਮੈਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਕੇ ਮੈਨੂੰ ਮੱਥਾ ਟੇਕਵਾ ਦਿਓ ਜੀ।
ਕੀ ਕਿਹਾ ਪ੍ਰਸ਼ਾਸਨ ਨੇ ਫਿਰ?
ਮੇਰੀ ਆਤਮਾ ਕਹਿੰਦੇ ਮੈਂ ਕਰਦੇ ਹਾਂ ਗੱਲ ਤੇ ਤੇ ਮੈਂ ਕਿਹਾ ਮੇਰੀ ਆਤਮਾ, ਮੇਰੀ ਰੂਹ ਕਹਿ ਰਹੀ ਹੈ ਮੇਰਾ ਮੱਥਾ ਟੇਕਣਾ। ਇਹ ਹੁਣ ਮੇਰੇ ਪੰਜਾਬ ਵਾਸੀ ਜੇ ਮੈਨੂੰ ਕਹਿਣਗੇ ਤੇ ਇਹਨਾਂ ਹੀ ਸਪੋਰਟ ਚਾਹੀਦੀ ਮੈਨੂੰ। ਜੇ ਅੱਜ ਮੇਰੇ ਹੱਕ 'ਚ ਸਾਰੇ ਖੜੇ ਹੋ ਜਾਣਗੇ ਤੇ ਮੈਨੂੰ ਇਹਨਾਂ ਨਾਲ ਤੇ ਮੈਂ ਜਾ ਕੇ ਆਪਣੇ ਬਿਲਕੁਲ ਮੈਂ ਨਤਮਸਤਕ ਹੋਣਾ ਚਾਹੁੰਦਾ। ਇਹ ਦਸ ਦਿਨ ਹੈਗੇ ਨੇ, ਮੈਂ ਬਿਲਕੁਲ ਮੱਥਾ ਟੇਕਣਾ ਚਾਹੁੰਦਾ। ਮੈਂ ਚਾਹੁੰਦਾ ਵਾਂ ਕਿ ਪੱਚੀ ਛੱਬੀ ਤਰੀਕ ਮੈਂ ਜਾਵਾਂ, ਉੱਥੇ ਮੱਥਾ ਟੇਕਾਂ। ਔਰ ਮੈਂ ਸਾਰੇ ਪ੍ਰਸ਼ਾਸਨ ਨੂੰ ਵੀ, ਸਾਰੀ ਸਰਕਾਰ ਤੋਂ ਵੀ, ਮਾਨ ਸਾਹਿਬ ਦੀ ਸਰਕਾਰ ਤੋਂ ਵੀ, ਡਾਇਮੰਡ ਸੀਐਮ ਕਹਿੰਦਾ, ਔਰ ਆਪਣੇ ਜਿੰਨੇ ਵੀ ਮੇਰੇ ਪੰਜਾਬੀ ਭਰਾ ਨੇ, ਮੈਂ ਸਭ ਤੋਂ ਸਪੋਰਟ ਮੰਗ ਰਿਹਾ ਜੀ, ਮੈਨੂੰ ਮੱਥਾ।
ਅਮਿਤ ਜੀ, ਤਸਵੀਰ ਹੈ ਤੁਹਾਡੀ ਵੱਖਰੀ ਨਜ਼ਰ ਆ ਰਹੀ ਹੈ, ਅੱਖਾਂ ਦੇ ਵਿੱਚ ਨਮੀ, ਜਿਹੜੀਆਂ ਉਂਗਲਾਂ ਖੜੀਆਂ ਰਹਿੰਦੀਆਂ ਹੱਥਾਂ ਦੀਆਂ, ਅੱਜ ਉਹ ਹੱਥ ਜੁੜੇ ਹੋਏ ਨੇ ਔਰ ਅਪੀਲ ਕੀਤੀ ਜਾ ਰਹੀ ਹੈ ਗੁਰੂ ਘਰ ਜਾਣ ਦੇ ਲਈ ਮੈਨੂੰ ਮਨਜ਼ੂਰੀ ਦਿੱਤੀ ਜਾਵੇ।
ਬਿਲਕੁਲ ਮੈਂ ਕਿਰਪਾ ਬਸ ਉਹਦੀ ਸਾਰੀ ਕਿਰਪਾ ਹੈ ਜੀ, ਕਿਉਂਕਿ ਦਸ ਦਿਨਾਂ ਦਾ ਮੈਂ ਤੁਹਾਨੂੰ ਆਪ ਦੱਸ ਨਹੀਂ ਸਕਦਾ, ਕਿਉਂਕਿ ਮੇਰੇ ਮਨ ਬਿਲਕੁਲ ਵਿਚਲੀ ਦਾ ਮਨ ਭਰਦਾ ਮੇਰਾ। ਤੇ ਮੈਂ ਆਪਣੇ ਮੂੰਹੋਂ ਕੀ ਦੱਸਾਂ, ਮੈਂ ਤੇ ਇੱਕ ਨਿਮਾਣਾ ਜਿਹਾ ਇਨਸਾਨ ਨਹੀਂ ਹੈਗਾ, ਚਰਨਾਂ ਦੀ ਧੂਲ ਨਹੀਂ ਹੈਗੀ ਉਹਨਾਂ ਦੀ। ਤੇ ਬਸ ਮੈਂ ਖੁਦ ਚਾਹਣਾ ਚਾਹੁੰਦਾ, ਖੁਦ ਕਹਿੰਦਾ, ਮੈਂ ਤੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਮੈਂ ਤੇ ਕਦੀ ਕਿਸੇ ਖਿਲਾਫ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ। ਜੇ ਮੈਂ ਆਪਣੇ ਆਪ ਨੂੰ ਸ਼ੇਰ ਕਹਿੰਦਾ, ਹਿੰਦੂ ਕਹਿੰਦਾ, ਠੀਕ ਹੈ, ਇਹ 'ਚ ਕੋਈ ਗਲਤ ਨਹੀਂ ਹੈਗਾ। ਮੈਂ ਕਦੀ ਕਿਸੇ ਦੇ ਖਿਲਾਫ ਤੇ ਨਹੀਂ ਬੋਲਿਆ। ਹਿੰਦੂ ਸ਼ੇਰ ਕਹਿਣਾ ਕੋਈ ਪਾਪ ਨਹੀਂ ਹੈਗਾ, ਤੇ ਸ਼ੇਰ ਤੇ Amit Arora ਹੈ ਹੀ ਹੈ, ਹਿੰਦੂ ਤੇ ਹੈ ਹੀ ਹੈ, ਪਰ ਕਿਤੇ ਨਾ ਕਿਤੇ ਆਸਥਾ ਤੇ ਮੇਰੀ ਹੈਗੀ ਹੈ ਨਾ। ਜੇ ਉਹ ਦੇਖੋ ਉਹਨਾਂ ਨੇ ਆਪਣੇ ਸਾਡੇ ਧਰਮ ਪਿੱਛੇ ਆਪਣੇ ਪਰਿਵਾਰ ਵਾਰਤੇ, ਤੇ ਮੇਰੀ ਵੀ ਆਤਮਾ ਕਰੇ ਮੈਂ ਵੀ ਜਾ ਕੇ ਮੱਥਾ ਟੇਕਾਂ। ਔਰ ਤੁਹਾਡੇ ਚੈਨਲ ਰਾਹੀਂ ਜਿੰਨੇ ਵੀ ਮੇਰੇ ਪੰਜਾਬੀ ਵੀਰ ਨੇ, ਜਿੰਨੇ ਵੀ ਮੇਰੇ ਪੰਜਾਬੀ ਭਰਾ ਨੇ, ਜਿੰਨੇ ਵੀ ਮੇਰੀ ਸਰਕਾਰਾਂ ਦੇ ਵਿੱਚ ਨੁਮਾਇੰਦੇ ਨੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਹੱਕ 'ਚ ਆਓ ਤੇ ਮੈਨੂੰ ਦਰਸ਼ਨ ਕਰਾਓ। ਮੈਂ ਤੁਹਾਡੇ ਨਾਲ ਹੀ ਜਾਣਾ ਚਾਹੁੰਦਾ ਅੰਦਰ ਮੱਥਾ ਟੇਕਣ।
ਬਿਲਕੁਲ, ਇਹ Amit Arora ਨੇ ਅੱਜ ਵੱਖਰੀ ਤਸਵੀਰ ਇਹਨਾਂ ਦੀ ਨਜ਼ਰ ਆ ਰਹੀ ਹੈ। ਜਿਹੜੇ Amit Arora ਦੀ ਅੱਖਾਂ ਦੇ ਵਿੱਚ ਗੁੱਸਾ, ਹੱਥਾਂ ਦੀਆਂ ਉਂਗਲੀਆਂ ਖੜੀਆਂ ਰਹਿਣੀਆਂ, ਇੱਕ ਦੂਜੇ ਨੂੰ ਚੈਲੰਜ ਕਰਨਾ, ਅੱਜ ਉਹੀ ਅੱਖਾਂ ਦੇ ਵਿੱਚ ਨਮੀ, ਹੱਥ ਜੋੜ ਕੇ ਅਪੀਲ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਅਤੇ punjab ਦੇ ਲੋਕਾਂ ਨੂੰ, ਕਿਉਂਕਿ ਪੋਹ ਦਾ ਮਹੀਨਾ ਚੱਲ ਰਿਹਾ, ਸ਼ਹਾਦਤ ਦੇ ਦਿਨ ਨੇ, ਜਿੱਥੇ ਸਿੱਖ ਸੰਗਤ ਹੀ ਨਹੀਂ ਬਲਕਿ ਜਿਹਦੇ ਵਿੱਚ ਵੀ ਇਨਸਾਨੀਅਤ ਵੱਸਦੀ ਹੈ ਉਹ ਅੱਜ ਇਸ ਦਿਨਾਂ ਨੂੰ ਯਾਦ ਕਰਦਾ ਹੈ, ਕਿਉਂਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੇ ਜਾਂ ਫਿਰ ਗੁਰੂ ਸਾਹਿਬਾਨਾਂ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਸੀ ਉਹ ਸਿੱਖ ਕੌਮ ਲਈ ਦਿੱਤੀਆਂ ਸੀ, ਪੂਰੀ ਮਨੁੱਖ ਮਨੁੱਖਤਾ ਦੇ ਲਈ ਜਿਹੜੀਆਂ ਕੁਰਬਾਨੀਆਂ ਨੂੰ ਦਿੱਤੀਆਂ ਸੀ, ਤਾਂ ਉਹਨਾਂ ਨੂੰ ਕੁਰਬਾਨੀਆਂ ਨੂੰ ਯਾਦ ਕਰਕੇ ਜਿੱਥੇ ਅੱਜ ਹਰ ਇੱਕ ਅੱਖ ਨਮ ਹੈ, ਤਾਂ ਉੱਥੇ ਹੀ Amit Arora ਉਹ ਉਹਨਾਂ ਦਾ ਵੀ ਹਿਰਦੇ ਪਰਿਵਰਤਨ ਹੋਇਆ। ਹੁਣ ਉਹ ਵੀ ਗੁਰੂ ਚਰਨਾਂ ਦੇ ਵਿੱਚ ਲੱਗ ਚੁੱਕੇ ਨੇ, ਸ਼ਬਦ ਗਾਇਆ ਗਿਆ ਉਹਨਾਂ ਵੱਲੋਂ, ਕਹਿ ਰਹੇ ਨੇ ਕਿ ਜੇਕਰ ਮੈਂ ਰਾਤ ਦਸ ਵਜੇ ਜਦੋਂ ਸ਼ਬਦ ਸੁਣਨੇ ਸ਼ੁਰੂ ਕਰਦਾ ਤਾਂ ਸਵੇਰ ਦੇ ਪਤਾ ਨਹੀਂ ਲੱਗਦਾ ਕਦੋਂ ਚਾਰ ਵੱਜ ਜਾਂਦੇ ਨੇ। ਤਾਂ ਹਿਰਦੇ ਪਰਿਵਰਤਨ ਉਹਨਾਂ ਦਾ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ ਕਿ Amit Arora ਨੂੰ ਦਰਸ਼ਨ ਕਰਨ ਦੇ ਲਈ ਜਾਣਾ ਚਾਹੀਦਾ ਹੈ ਕਿ ਜਾਂ ਫਿਰ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਹੱਥ ਜੋੜ ਕੇ ਸਿੱਖ ਸੰਗਤ ਅਤੇ ਪ੍ਰਸ਼ਾਸਨ ਅੱਗੇ ਅਪੀਲ ਕਰ ਰਹੇ ਨੇ ਕਿ ਉਹਨਾਂ ਦਾ ਹਿਰਦੇ ਪਰਿਵਰਤਨ ਹੋ ਚੁੱਕਿਆ ਹੋਇਆ ਔਰ ਉਹ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਫਤਿਹਗੜ੍ਹ ਸਾਹਿਬ ਹੋਣਾ ਚਾਹੁੰਦੇ ਨੇ। ਤਾਂ ਦੇਖਣਾ ਹੋਏਗਾ ਕਿ ਉਹਨੂੰ ਪ੍ਰਸ਼ਾਸਨ ਮਨਜ਼ੂਰੀ ਦਿੰਦਾ ਜਾਂ ਫਿਰ Amit Arora ਕਦੋਂ ਦਰਸ਼ਨ ਕਰ ਪਾਏਗਾ ਗੁਰੂ ਸਾਹਿਬਾਨ ਦੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ludhiana.